ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਬਰਨਾਲਾ ਮੋਟਰਸਾਈਕਲਾਂ ਦਾ ਗੜ੍ਹ ਤੇ ਅੱਜ ਆਪਾਂ ਕਾਲਾ ਮਹਿਲ ਸਟੇਡੀਅਮ ਦੇ ਕੋਲੇ ਮੋਟਰਸਾਈਕਲਾਂ ਦੀ ਮਾਰਕੀਟ ਦੇ ਵਿੱਚ ਖੜੇ ਆ ਤੇ ਹਰ ਘਰ ਦੇ ਵਿੱਚ ਸਭ ਤੋਂ ਪਹਿਲਾਂ ਸਾਧਨ ਮੋਟਰਸਾਈਕਲ ਹੀ ਆਉਂਦਾ ਮਿੱਤਰੋ। ਕੋਈ ਇਹੋ ਜਿਹਾ ਘਰ ਮੋਟਰਸਾਈਕਲ ਬਿਨਾਂ ਰਹਿ ਨਾ ਜਾਵੇ। ਸਾਡੇ ਭਰਾ ਆਜ਼ਾਦੀ ਆਟੋ ਡੀਲ ਵਾਲਿਆਂ ਦਾ ਸੁਪਨਾ ਇਹ ਤੇ ਮੋਟਰਸਾਈਕਲ ਤੁਹਾਨੂੰ ਇੰਨੇ ਸਸਤੇ ਦੇ ਦੇਣਗੇ। ਤੇ ਗੋਗੀ ਵੀਰ ਵੀ ਸਾਡਾ ਖੜਾ। ਗੋਗੀ, ਕੀ ਹਾਲ ਨੇ ਵੀਰੇ?
ਵਧੀਆ ਵਧੀਆ ਵੀਰੇ, ਤੁਸੀਂ ਦੱਸੋ, ਠੀਕ ਹੋ?
ਚੜ੍ਹਦੀ ਕਲਾ। ਗੋਗੀ ਵੀਰ, ਵੀਡੀਓ ਦੇ ਅੰਦਰ ਐਸੇ ਧਮਾਕੇ ਕਰਦੇ, ਕੋਈ ਵੀ ਘਰ ਮੋਟਰਸਾਈਕਲ ਬਿਨਾਂ ਨਾ ਰਹਿ ਜੇ।
ਮੈਂ ਨਹੀਂ ਰਹਿਣ ਦਿੰਦੇ ਵੀਰੇ। ਆਹ ਦੇਖੋ ਫਿਰ ਪਹਿਲਾ ਧਮਾਕਾ, ਆਪਾਂ 12 ਮਾਡਲ ਪਲੈਟੀਨਾ ਹੈਗਾ, ਆਪਾਂ 38 38,000 ਦੇ ਦੇ ਦਾਂਗੇ। ਦੋ ਨੇ ਇਹ, ਦੋਨੇ ਲੈ ਜਾਓ।
ਲਓ ਵੀ ਮਿੱਤਰੋ, 12 12 ਮਾਡਲ ਪਲੈਟੀਨੇ ਖੜੇ ਨੇ ਤੇ ਪਲੈਟੀਨਾ ਤੁਹਾਨੂੰ ਪਤਾ ਹੀ ਆ ਮਿੱਤਰੋ, ਐਵਰੇਜ ਦਾ ਕਿੱਡਾ ਘੈਂਟ ਮੋਟਰਸਾਈਕਲ ਆ। ਤੇ 38,000 ਦਾ ਬਾਈ।
ਇੰਜਨ ਗੇਅਰ ਦੀ ਵੀ ਗਾਰੰਟੀ ਆ ਵੀਰੇ। ਹੋਰ ਦੱਸੋ, ਕਾਗਜ਼ਾਂ ਪੱਤਰਾਂ ਦੀ ਫੁੱਲ।
ਉਹ ਤੂੰ ਘਾਟਾ ਨਾ ਪਵਾਣੀ।
ਨਹੀਂ ਨਹੀਂ, ਘਾਟਾ ਯਾਰ ਆਪਾਂ ਪੈਣੀ ਨਹੀਂ ਦਿੰਦੇ।
ਪੈਣ ਹੀ ਨਹੀਂ ਦਿੰਦੇ। ਲਓ ਵੀ ਮਿੱਤਰੋ, 12 12 ਮਾਡਲ ਮੋਟਰ ਗਾਹਕ ਖੁਸ਼ ਕਰਕੇ ਤੋਰਨੇ ਆ।
ਆਪਾਂ ਤਾਂ ਗਾਹਕ ਖੁਸ਼ ਕਰਕੇ ਤੋਰਨੇ ਆ।
ਵਾਹ ਜੀ ਵਾਹ। ਲਓ ਵੀ ਮਿੱਤਰੋ, ਆਹ ਦੇਖ ਮਿੱਤਰੋ, 12 ਮਾਡਲ ਪਲੈਟੀਨੇ ਖੜੇ ਨੇ, 38,000 ਦਾ ਮੋਟਰਸਾਈਕਲ ਬਾਈ ਹੋਣੀ ਦੇ ਦੇਣਗੇ। ਤੇ ਦੇਖੋ, ਬੜੇ ਜਾਇਜ਼ ਰੇਟ ਤੇ, ਤੁਸੀਂ ਮਾਰਕੀਟ 'ਚ ਇੱਕ ਵਾਰੀ ਪਤਾ ਕਰਕੇ ਦੇਖਿਓ ਪਲੈਟਿਨ ਦਾ ਰੇਟ।
ਜੇ ਵੀਰੇ ਸਪਲੈਂਡਰ ਵੀ ਹੋਰ ਲੈਣੇ ਆ ਤਾਂ ਸਪਲੈਂਡਰਾਂ ਬਾਰੇ ਵੀ ਧਮਾਕਾ ਪਾ ਦਈਏ।
ਦੇਖੋ ਇੱਧਰ ਕਿੰਨੇ ਹੀ ਸਪਲੈਂਡਰ ਖੜੇ ਆ ਮਿੱਤਰੋ, ਜਿਹੜੇ ਮਰਜ਼ੀ ਮੋਟਰਸਾਈਕਲ ਤੁਸੀਂ ਇਹਨਾਂ ਤੋਂ ਲਿਜਾ ਸਕਦੇ ਆ। ਗੋਗੀ ਵੀਰ, ਦਿਖਾਓ ਹੁਣ ਕਿਰਾ।
ਵੀਰੇ, ਆਹ ਹੈਗਾ 19 ਮਾਡਲ ਆਹ ਦੋਨੇ।
ਅੱਛਾ, ਦੋਨੇ 19 ਮਾਡਲ ਨੇ ਵੀਰੇ।
ਹਾਂਜੀ ਹਾਂਜੀ ਵੀਰੇ, ਇਹ ਦੋਨੇ ਹੈਗੇ 19 19 ਮਾਡਲ।
ਆ ਜਾ ਵੀ ਮਿੱਤਰੋ, ਇੱਧਰ ਆ ਕੇ ਆ ਜਾ। ਦੋਨੇ 19 ਮਾਡਲ।
ਹਾਂਜੀ ਵੀਰੇ।
ਲਓ ਵੀ ਮਿੱਤਰੋ, ਜਿਹਦਾ ਸਿਲਵਰ ਕਲਰ ਪਸੰਦ ਆ ਉਹ ਲੈ ਜੇ ਤੇ ਜਿਹਨੂੰ ਬਲੈਕ ਪਸੰਦ ਆ ਉਹ ਲੈ ਜੇ। ਬਾਈ, ਮੋਟਰਸਾਈਕਲ ਮਹਿੰਗੇ ਆ।
ਵੀਰੇ, ਮਾਰਕੀਟ 'ਚ 65,000 ਰੁਪਿਆ ਮੁੱਲ ਆ।
ਹਾਂਜੀ,
ਠੀਕ ਆ, ਆਪਾਂ 62,000 ਦੇ ਦਵਾਂਗੇ।
62,000 ਦੇ।
ਹਾਂਜੀ ਵੀਰੇ।
ਦੇਖ ਲਾ, ਸੋਚ ਲੈ ਇੱਕ ਵਾਰੀ।
ਮੈਂ ਕਿਹਾ ਸੋਚ ਲਿਆ।
ਲਓ ਵੀ ਮਿੱਤਰੋ, ਦਿਲਦਾਰ ਬੰਦੇ ਨੇ, 62,000 ਦਾ ਤੁਹਾਨੂੰ 19 ਮਾਡਲ ਮੋਟਰਸਾਈਕਲ ਸਪਲੈਂਡਰ ਮਿਲ ਜਾਣਾ। ਤੇ ਹੋਰ ਆਪਾਂ ਨੂੰ ਕੀ ਚਾਹੀਦਾ? ਵੀਡੀਓ ਨੂੰ ਕਰਕੇ ਸ਼ੇਅਰ, ਆਜ਼ਾਦੀ ਆਟੋ ਡੀਲ ਦੇ ਅੱਜ ਤੇ ਗੋਗੀ ਬਾਈ ਨੂੰ ਆ ਕੇ ਮਿਲ ਲਓ, ਨੰਬਰ ਸਕਰੀਨ ਤੇ ਚੱਲੀ ਜਾਂਦਾ ਮਿੱਤਰੋ। ਨੇੜੇ ਹੋ ਕੇ ਪੁੱਤਰਾ ਇਹਨਾਂ ਦੀ ਹਾਲਤ ਦਿਖਾ ਦੇ ਸਮਾਰ ਕੇ। ਆਹ ਦੇਖ ਮਿੱਤਰੋ, ਐ ਕਾਲੀ ਘੋੜੀ ਵਾਂਗੂ ਖੜਾ ਸਪਲੈਂਡਰ। ਸਪਲੈਂਡਰ ਤੁਹਾਨੂੰ ਪਤਾ ਮਿੱਤਰੋ ਪੰਜਾਬ ਦੀ ਸ਼ਾਨ ਆ। ਜਿਹਨੇ ਸਿਲਵਰ ਕਲਰ ਲੈ ਕੇ ਜਾਣਾ ਸਿਲਵਰ ਲੈ ਜਾਓ, ਜਿਹਨੇ ਬਲੈਕ ਲੈ ਕੇ ਜਾਣਾ ਬਲੈਕ ਲੈ ਜਾਓ। ਲਓ ਮਿੱਤਰ,
ਬਾਈ 22 ਮਾਡਲ ਵੀ ਲੈਣਾ ਤਾਂ ਬਾਈ ਵੀ ਖੜਾ ਆਪਣੇ ਲਵਿਆ ਖੜਾ, PV 31, PV 31 number ਆ ਵੀਰੇ, ਮਾਨਸਾ ਦਾ।
22 model ਦੇ ਮਾਰ ਕੈਮਰਾ ਕੇਰਾ ਪੁੱਤ। ਮਾਨਸਾ ਦਾ PB 31 number.
ਹਾਂਜੀ ਵੀਰੇ, ਇਹ ਦੇ ਦਾਂਗੇ ਆਪਾਂ 75,000 ਰੁਪਏ ਦਾ।
ਲਓ ਵੀ ਵੀਰੇ, ਪਹਿਲਾਂ ਤਾਂ ਪੁੱਤ ਇੱਕ ਵਾਰੀ ਮਾਰ ਕੇ ਕੈਮਰਾ ਦਿਖਾ, ਰੇਟ ਤੇ ਆਪਾਂ ਦੁਬਾਰੇ ਜਾਂਦੇ ਆ। ਪੁੱਤ ਨੇੜੇ ਆ ਜਾ।
ਰੀਜਨਲ ਦੀ ਵੀ ਗਾਰੰਟੀ ਆ ਵੀਰੇ।
ਮਿੱਤਰੋ, ਸਾਰਾ ਹੀ ਮੋਟਰਸਾਈਕਲ 22 ਮਾਡਲ ਓਰੀਜਨਲ ਪਿਆ। ਤੇ ਬਾਈ ਰੇਟ ਦੱਸੀ ਕਿਰਾ ਇਹਦਾ।
ਇਹਦਾ 75,000 ਰੁਪਿਆ ਰੇਟ ਆ ਵੀਰੇ, ਰੀਜਨਲ ਦੀ ਗਾਰੰਟੀ ਆ, ਕਾਗਜ਼ਾਂ ਦੀ ਵੀ ਗਾਰੰਟੀ ਆ।
ਲੱਖ ਤੋਂ ਉੱਤੇ ਵਾਗੇ।
ਮੈਂ ਕਿਹਾ ਕੋਈ ਚੱਕਰ ਹੀ ਨਹੀਂ।
75,000 ਦਾ।
75,000 ਦਾ।
ਮਿੱਤਰੋ, ਵੀਡੀਓ ਨੂੰ ਜਿਹੜਾ ਸ਼ੇਅਰ ਕਰਕੇ ਆ ਗਿਆ, ਸਾਤਾ ਤੇ ਚੌਂਕਾ, ਯਾਨੀ ਕਿ 74,000 ਦਾ ਮੋਟਰਸਾਈਕਲ। ਦੇਖੋ ਮਿੱਤਰੋ, ਸਾਰਾ ਹੀ ਓਰੀਜਨਲ ਖੜਾ ਮਿੱਤਰੋ। ਜਿਹੜੇ ਭਰਾ ਨੇ ਆ ਕੇ ਦੁਕਾਨ ਤੇ ਦੇਖ ਲਿਆ।